ਕਾਟਨ ਦੇਖੋ ਕਿੰਨੀ ਵਧੀਆ ਹੈ ਜੀ।
ਬਸ ਚਲੋ ਕਰ
ਹੂੰ।
ਅੱਛਾ, ਬਹਿ ਜਾ, ਕੋਣ ਤੈਅ ਲਾ ਲੈਂਦੇ ਮਾੜਾ ਜਿਹਾ।
ਤੈਂ ਮਾਰਦੀ ਹੈ ਜੀ। ਮੈਂ ਉਹਦੀ ਬੁੱਝੀ ਆ, ਮੈਂ ਕਿਹਾ ਲੈ ਵੀ ਹੁਣ ਇਹ ਇੱਕ ਹੋਰ ਦੇਣਗੇ ਇਹਨੂੰ ਕੱਢ ਕੇ। ਹੁਣ ਇਹਨੂੰ ਨਾ ਮੇਰੇ ਪਿੱਛੇ ਪਾ ਦੇ ਸੂਟਾਂ ਨੂੰ।
ਤੇ ਵਿਆਹ ਦਿਓਰ ਦਾ।
ਇਹ ਫੇਸ਼ੀਅਲ ਕਰਾ ਲਿਆ? ਇਹ ਤੋੜਨ ਨਹੀਂ ਦਿੰਦੀ ਕਿਸੇ ਨੂੰ ਅਮਰੂਦ।
ਇਹਦਾ ਹੋਇਆ ਵਾ।
ਹਾਂ, ਇਹ ਵੱਜੀ ਆ ਕਾਸੇ ਚ। ਗਾਣਾ ਗਾਉਣੇ ਆ ਬਾਈ ਦੇ ਵਿਆਹ ਤੇ, ਉਹ ਥੋੜੇ ਟਾਈਮ 'ਚ ਆਪਣਾ ਰਿਲੀਜ਼ ਵੀ ਹੋਊਗਾ, ਪਹਿਲਾਂ ਹੀ ਸੁਣਾ ਦਿੰਦੇ ਆ।
ਹਾਏ ਲੱਗੀ ਵੇਲੇ ਸੋਚਿਆ ਸੀ ਕਦੋਂ ਨਾ ਖਰੋ, ਤੂੰ ਆਖਦੀ ਹੁੰਦੀ ਸੀ ਮੈਨੂੰ ਸਗੋਂ ਨਾ ਖਰੋ। ਸੋਹਣੀ ਨਿਭਦੀ ਰਹੀ ਆ ਬਾਕੀ ਸੋਹਣੀਏ, ਤਾਂ ਹੀ ਤਾਂ ਕੰਮ ਆ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਜੱਟ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਮੁੰਡੇ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ।
ਹਾਂਜੀ, ਸੋ ਅੱਜ ਆਪਾਂ ਇਹ ਪੈਰਿਸ ਪਲਾਜ਼ਾ ਵਾਲੇ ਦੇ ਭੈਣੇ ਨੂੰ ਦਵਾਉਣਾ ਸੀਗਾ ਸੂਟ।
ਦੁਪੱਟਾ ਦੇਖੋ ਨਾਲੇ ਕਿੰਨਾ ਸੋਹਣਾ ਖੁੱਲ੍ਹਾ। ਸਾਰੇ ਟੌਪ ਦੇ ਡਿਜ਼ਾਈਨ ਆਉਂਦੇ ਆ ਸਾਰੇ, ਜਿੰਨੇ ਵੀ ਆਉਂਦੇ ਆ ਵਧੀਆ ਡਿਜ਼ਾਈਨ।
ਨਹੀਂ ਬਸ।
ਬਹਿ ਜਾਓ ਬਹਿ ਜਾਓ, ਕਿੱਥੇ ਹਿੱਲਣ ਦੇਣਾ ਇਹਨਾਂ ਨੇ, ਬਿਨਾਂ ਸੂਟ ਲਏ ਤੇ ਨਹੀਂ ਜਾਣ ਦੇਣਾ ਇਹਨਾਂ ਨੇ।
ਜਿਹੜਾ ਥੱਲੇ ਆਹ ਲਾਈਟ ਕਲਰ ਪਿਆ ਵਾ। ਹਾਂ, ਇਹ ਨੀਚੇ ਦੋਨੇ ਦਿਖਾ ਦੋ। ਹਾਂ, ਇਹ ਦੋਨੇ ਦਿਖਾ ਦੋ। ਇਹ ਨਹੀਂ ਆ।
ਬੁੜੀਆਂ ਦਾ ਆਹ ਕੰਮ ਬਹੁਤ ਔਖਾ ਯਾਰ, ਕਦੇ ਕਿਹੜਾ ਸੂਟ ਖਿਲਾ ਲਿਆ, ਕਦੇ ਕਿਹੜਾ ਸੂਟ ਖਿਲਾ ਲਿਆ।
ਇਹ ਇਹਦੇ ਨਾਲ ਦਾ
ਅੱਧੀ ਦੁਕਾਨ ਤਾਂ ਇਹ ਟੇਬਲ 'ਤੇ ਹੀ ਖਿਲਾਰ ਦਿੰਦੀਆਂ ਨੇ।
ਇਹ ਆਈਟਮ ਅਲੱਗ ਹੈ, ਇਹ ਨੈਟ ਬਣਿਆ
ਬਾਅਦ 'ਚੋਂ ਸੂਟ ਕਈ ਵਾਰੀ ਨਹੀਂ ਬਣਦਾ ਲੋਟ, ਫਿਰ ਬੰਦਾ ਗਾਲਾਂ ਕੱਢਦਾ ਜਿਹੜੇ ਦਿਖਾਏ ਹੁੰਦੇ ਆ ਕੱਪੜੇ।
ਪਿਓਰ ਦਾ ਦੁਪੱਟਾ ਨਾਲ, ਦੁਪੱਟਾ ਵੀ ਫੁੱਲ ਪਿਓਰ ਦਾ।
ਉਹ ਨੀਚੇ ਵਾਲਾ ਕਲਰ ਦਿਖਾ।
ਸੋਹਣਾ।
ਇਹਦੀ ਸੈਂਟੋਨ ਦੀ ਸਲਵਾਰ ਆ ਇਹ ਕਿਹੜੀ ਸਲਵਾਰ ਹੋਣੀ ਹੈ?
ਆ ਆਹ ਸੋਹਣਾ ਰੰਗ ਯਾਰ।
ਸਲਵਾਰ ਨਹੀਂ ਵਧੀਆ ਇਹਦੀ।
ਨਹੀਂ ਨਹੀਂ, ਕਾਟਨ ਦੇਖੋ
ਹੂੰ
ਨਹੀਂ, ਮੇਰੇ ਕੋਲ ਸੇ ਫੇਂਟ ਹੋਏ ਨੇ ਥੋੜੇ ਸਮੇਂ ਬਾਅਦ ਇਹਦਾ।
ਕਿੰਨੀ ਵਧੀਆ ਹੈ ਜੀ। ਮੈਂ ਕਿਹਾ ਕੁਛ ਨਹੀਂ ਹੁੰਦਾ ਜੀ, ਫੇਡ ਹੋ ਗਈ ਆਪਾਂ ਮੈਂ ਦੁਬਾਰਾ ਡਾਈ ਕਰਾ ਦੂੰਗਾ।
ਹੂੰ।
ਇਹ ਵੀ ਜੇ ਫੇਡ ਹੋ ਗਈ ਤਾਂ ਇਹ ਕਲਰ ਹੀ ਅਲੱਗ ਆ।
ਫੇਡ ਨਹੀਂ ਹੋਊਗੀ।
ਬ੍ਰਾਂਡ ਦੇ ਕੱਪੜੇ ਆ ਸਾਰੇ, ਆਉਣੀ ਹੈਗੀ ਜੀ ਚੀਜ਼।
ਆਹ ਬਾਈ ਦੀ ਤਾਂ ਬਾਹਲੀ ਬਣਾਈ ਤਕੜੀ ਆ ਯਾਰ, ਬੈਠੇ ਬੈਠੇ ਨੂੰ ਬੁੜਿਆਂ ਨੂੰ ਮਿੰਟੀ ਸੂਟ ਬੰਨ੍ਹ ਕੇ ਦੇ ਦਿੰਦਾ, ਉੱਠਣ ਤਾਂ ਜਮਾਂ ਹੀ ਨਹੀਂ ਦਿੰਦਾ, ਇੰਨੀ ਬਣਾਈ ਤਕੜੀ ਲਾਉਂਦਾ ਨਾ ਬਾਈ। ਬਸ ਚਲੋ ਕਰ।
ਹੂੰ।
ਅੱਛਾ, ਬਹਿ ਜਾ, ਕੋਣ ਤੈਅ ਲਾ ਲੈਂਦੇ ਮਾੜਾ ਜਿਹਾ।
ਦੇਖਿਆ ਫੇਰ ਬਾਲੀ ਬਣੇ ਨੇ, ਬਾਹਲਾ ਯਾਰ ਸਿਰਾ ਬੰਦਾ।
ਆਹ ਆਲ ਓਵਰ ਆ ਰਹੀ ਹੈ।
ਕਿਹੜੀ ਮੈਚਿੰਗ?
ਬਾਹਲੇ ਸਕੀਮੀ ਆ ਪਤੰਦਰ, ਉੱਠਣ ਹੀ ਨਹੀਂ ਦਿੰਦੇ।
ਇਹਨਾਂ ਬਾਟਮ ਨੂੰ ਇਹ ਡਿਜ਼ਾਈਨਰ ਦੀ ਬਾਟਮ ਆ, ਸੈਲਫ ਦੀ ਬਾਟਮ, ਨਾਲ ਇਹਦੇ ਮਟ ਮਡਾਲ ਦਾ ਦੁਪੱਟਾ ਨਾਲ ਇਹਦੇ।
ਮਸਲੀਨ ਦੇ ਦੁਪੱਟੇ ਆ।
ਹੈ ਨਹੀਂ ਕੋਈ ਸੂਟ ਇਹੋ ਜਿਹਾ ਤੁਸੀਂ ਛੱਡਣ ਵਾਲਾ।
ਕੋਈ ਕੱਢਣਾ ਨਹੀਂ ਹੈਗਾ, ਸਿਲੈਕਟ ਹੀ ਲੈ ਆ,
ਬਸ ਉਹਦਾ ਦੋ ਆ ਕਰ ਦਿਓ।
ਕਿਹੜਾ ਕੱਢਣਾ? ਨਹੀਂ ਨਹੀਂ, ਉਹ ਤਾਂ ਨਾਰਾਜ਼ ਇੱਕ ਸੂਟ ਨੇ ਕੀ ਕੀਤਾ?
ਹਾਂ, ਸਿਲੈਕਟ ਹੀ ਕੱਢਿਆ ਹਾਂ।
ਬਾਰਾਂ ਸੌ ਦਾ ਸੂਟ ਆ ਸਾਰਾ।
ਮੈਂ ਉੱਥੇ ਠੰਡ ਨਹੀਂ ਵਾਲੀ ਹੁੰਦੀ, ਮੈਂ ਤਾਂ ਵੈਸੇ ਲੈ ਗਿਆ।
ਮੈਂ ਕਿਹਾ ਦੱਸੋ, ਇਹ ਤਾਂ ਪੈਂਦੇ, ਆਹ ਤਾਂ ਕੱਪੜਾ ਵੀ ਜ਼ਿਆਦਾ ਭਾਰਾ ਨਹੀਂ ਹੈਗਾ, ਇਹ ਤਾਂ ਮਡਾਲ ਟਾਈਪ ਕੱਪੜਾ ਭੈਣ।
ਉਹਨੂੰ ਹੁਣ ਵਿਚਾਰੇ ਨੂੰ ਕੋਈ ਛੱਡਣਾ ਵਿਚਾਰੇ, ਦੱਸੋ।
ਨਹੀਂ, ਤਿੰਨ, ਹਾਂ, ਤਿੰਨ ਕਾਟਨ ਦੇ।
ਵਧੀਆ ਪੀਸ ਹੈ। ਹਾਂ, ਉਹੀ ਅੱਡ ਅੱਡ ਵੈਰਾਈਟੀ ਹੋ ਗਈ।
ਸਾਰੇ ਅਲੱਗ ਅਲੱਗ ਨੇ, ਇਹ ਤਾਂ ਹੈ ਹੀ ਸੂਟ ਸਾਰੇ ਸੋਹਣੇ ਲੱਗਦੇ, ਕਲਰ ਬਹੁਤ ਵਧੀਆ ਬਣ ਗਏ।
ਹਾਂ ਹਾਂ,
ਵੀਰੇ, ਮੈਂ ਕੁੜੀ ਬੇਟੀ ਮੇਰੀ ਕਾਲਜ ਜਾਂਦੇ, ਉਸ ਹਿਸਾਬ ਨਾਲ ਜੋ ਆ ਜਾਓ ਇੰਨੇ ਤੱਕ।
ਸੋਹਣਾ ਸੂਟ।
ਤੇ ਚੀਜ਼ ਤਾਂ ਸੋਹਣੀ ਹੈ, ਦੱਸੋ, ਇਹ ਇਹ ਚੀਜ਼ਾਂ ਤਾਂ ਪਾਉਂਦੀਆਂ ਉਹ ਕੁੜੀਆਂ ਤਾਂ।
ਕੁੜੀਆਂ ਤਾਂ ਕੁੜੀਆਂ ਤਾਂ ਅੱਜ ਕੱਲ੍ਹ ਵਾਲੇ ਭੜਕੀਲੇ ਡਾਰਕ ਪਾਈ ਨਹੀਂ ਰਹੀਆਂ ਜੀ, ਇਦਾਂ ਦੇ ਬਣੇ।
ਹਾਂ, ਨਹੀਂ ਆ ਚੀਜ਼ ਤਾਂ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਡਿਜ਼ਾਈਨਰ ਹੀ ਪੀਸ ਹੈ।
ਹਾਂ, ਜੈਂਟਲੀ ਕਲਰ ਹੀ ਚੱਲਦੇ ਆ।
ਇਹ ਚੀਜ਼ਾਂ ਫੇਰ ਵਧੀਆ।
ਸੋਹਣਾ ਕਲਰ ਹੈ ਜੀ।
ਹੂੰ, ਚਲਾ ਆਪਾਂ ਰੱਖ ਦਿੰਦੇ ਇੱਧਰ, ਛੱਡ ਦਿੰਦੇ ਹਾਂ ਆਪਾਂ, ਇਹ ਪਾ ਦਿੰਦੇ ਆ, ਆਹ ਰੱਖ ਆਹ
ਡਿਜ਼ਾਈਨਰ ਪੀਸ।
ਇੱਕ ਮਿੰਟ, ਮੇਰੀ ਗੱਲ ਸੁਣੋ, ਉਹ ਜੋ ਤੁਸੀਂ ਰੈੱਡ ਆਪਾਂ ਦੇਖਿਆ ਸੀਗਾ ਪਲੇਨ, ਹਾਂਜੀ, ਉਹ ਵਾਲਾ ਦਿਖਾ ਦਿਓ ਮੈਨੂੰ।
ਕੱਢ ਲੈਂਦੇ ਹਾਂ ਆਪਾਂ ਰੈੱਡ ਵਾਲਾ।
ਆਹ
ਸਾਡੇ ਠੰਡ ਨਹੀਂ ਹੁੰਦੀ ਹੈ ਨਾ ਮੌਸਮ।
ਉਹ ਭੈਣ ਜੀ, ਜ਼ਿਆਦਾ ਭਾਰਾ ਨਹੀਂ ਸੀ ਕੱਪੜਾ ਤੁਹਾਨੂੰ।
ਬਾਲਾ ਭਾਰਾ ਨਹੀਂ ਹੈਗਾ ਕੱਪੜਾ ਉਹ
ਹਾਂ, ਮਾੜਾ ਦੇਖ ਲਓ।
ਨਹੀਂ, ਫਿਰ ਮੈਂ ਤਾਂ ਬਸ ਮੇਰੀ ਨੀਲੀ
ਤਾਂ ਆਪਾਂ ਕਹਿੰਦੇ ਹਾਂ, ਹੋਰ ਨਹੀਂ ਗੱਲ ਹੈ ਕੋਈ।
ਕਿੱਥੇ ਜਾਣ ਦੇਣਾ ਭੈਣੇ ਤੈਨੂੰ ਇਹਨਾਂ ਨੇ। ਬਾਹਲੀ ਬਣਾਈ ਤਕੜੀ ਆ ਯਾਰ, ਸੱਚੀ ਮੈਂ ਤਾਂ ਛਰਾ ਬੰਦੇ ਪੂਰੇ।
ਦੀ ਗੱਡੀ ਰੱਖਦਾ ਨਹੀਂ।
ਉਹ ਘੋਲ ਹੋਈ ਵੀ ਆ, ਦਵਾਈ ਨਹੀਂ ਗਈ ਯਾਰ। ਬਾਹਲੇ ਸਕੀਮੀ ਆ, ਇੱਕ ਇੱਕ ਸੂਟ ਆ ਤੈਂ ਮਾਰਦੀ ਹੈ ਜੀ। ਲਿਆ ਮਾੜਾ ਜਿਹਾ, ਖੜ ਜੋ, ਬਹਿ ਜੋ। ਤੈਂ ਮਾਰਦਾ ਮਾਰਦਾ ਨੇ ਤਿੰਨ ਸੂਟ ਹੋਰ ਦੇ ਦਿੱਤੇ ਤੈਨੂੰ। ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ, ਮੈਂ ਕਿਹਾ ਹੁਣ ਇਹ ਤੈਂ ਮਰਾਉਣਗੇ ਚੰਗੀ।
ਤੂੰ ਹੀ ਤਾਂ ਲੈ ਕੇ ਦੇਣਾ ਸੂਟ।
ਹਾਂ, ਤੈਂ ਮਾਰਦੀ ਹੈ ਜੀ। ਮੈਂ ਉਹਦੀ ਬੁੱਝੀ ਆ, ਮੈਂ ਕਿਹਾ ਲੈ ਵੀ ਹੁਣ ਇਹ ਇੱਕ ਹੋਰ ਦੇਣਗੇ ਇਹਨੂੰ ਕੱਢ ਕੇ।
ਹਮ।
ਆ ਤੁਸੀਂ ਦੇਖ ਲਓ ਨਾ ਟਾਈਮ
ਹਮ।
ਯਾਰ।
ਉਹ ਲੈਣਾ ਹੀ ਸੀ ਹੁਣ, ਇੰਨੇ ਟਾਈਮ ਬਾਅਦ ਆਏ ਸੀ, ਇੱਕ ਸੂਟ ਤਾਂ ਲੈਣਾ ਹੀ ਸੀ ਤੇਥੋਂ।
ਚੱਲ ਕੋਈ ਗੱਲ ਨਹੀਂ ਸੂਟਾਂ ਦੀ ਤਾਂ।
ਹਾਂ ਹਮ।
ਉਹ ਗੱਲ ਕਰਦਾ ਵੀ ਹਰੇਕ ਦੁਕਾਨਦਾਰ ਦਾ ਆਪੋ ਆਪਣਾ ਸਟਾਈਲ ਆ ਬੰਨਣ ਦਾ, ਹਰੇਕ ਬੰਨਦਾ ਬੰਦਾ।
ਹਾਂ, ਸਟਾਈਲ। ਹੋਰ ਕੀ ਆ।
ਹੁਣ ਪਹੁੰਚ ਗਏ ਆਪਾਂ ਰੈਕੋਰਡ ਯੂਕੇ ਪੀਜ਼ੇ ਵਾਲਿਆਂ ਦੀ ਤੇ ਇੱਥੋਂ ਲੈ ਕੇ ਚੱਲਾਂਗੇ ਪੀਜ਼ਾ, ਡੈਡੀ ਦੀ ਪਹਿਲੀ ਪਸੰਦ।
ਘੰਟਾ ਹੋ ਗਿਆ।
ਹੂੰ, ਐਕਸੀਡੈਂਟ ਹੀ ਹੋਇਆ। ਐਕਸੀਡੈਂਟ ਵੀ ਵਾਹਵਾ ਇਧਰੋਂ ਗਈ ਆ ਗੱਡੀ ਲੱਗਦਾ।
ਹਮ।
ਆਹ ਖੜੀ ਆ ਵਿਚਾਲੇ ਗੱਡੀ ਤਾਂ।
ਕਿਹੜੀ ਖੜੀ ਆ?
ਆਹ ਦੇ ਸਾਹਮਣੇ ਜਿਹੜੀ ਆਪਣੇ ਖੜੀ ਆ, ਇਹਦਾ ਹੋਇਆ।
ਇਹਦਾ ਹੋਇਆ ਵਾ?
ਹਾਂ, ਇਹ ਵੱਜੀ ਆ ਕਾਸੇ ਚ।
ਇਹ ਤਾਂ ਵਿਚਾਲੇ ਖੜੀ ਕਰੀ ਪਈ ਨੇ।
ਇਹ ਫਿਰ ਵਿਚਾਲੇ ਹੁਣ ਤੁਰ ਨਹੀਂ ਨਾ ਸਕਦੀ, ਹੋਊ ਕੋਈ ਚੱਕਰ।
ਅੱਛਾ।
ਆਹ ਵੱਜੀ ਆ।
ਨਹੀਂ, ਇਹ ਤਾਂ ਕੁਛ ਹੋਇਆ ਹੀ ਨਹੀਂਗਾ।
ਉਹਦੇ ਮੂਹਰਿਓਂ ਖਿੰਡੀ ਵੀ ਆ, ਮੂਹਰਿਓਂ ਖਿੰਡੀ ਵੀ ਆ।
ਹੂੰ।
Hello hello.
ਐ ਅਮਰੂਦ ਨਹੀਂ ਲੱਗੇ ਹੋਏ ਹੋਏ ਆ।
ਮਰੂਦ ਤਾਂ ਲੱਗੇ ਵੇ ਆ।
ਤੇ ਗਏ ਡੰਗ ਪਾ ਗਿਆ।
ਹੋਰ ਸੂਟ ਹੀ ਨਹੀਂ ਲੋਟ ਆਉਂਦੇ ਬੁੜੀਆਂ ਦੇ ਤਾਂ, ਸੂਟ ਹੀ ਨਹੀਂ ਲੋਟ ਆਉਂਦੇ ਤੁਹਾਡੇ ਬੁੜੀਆਂ ਦੇ ਤਾਂ।
ਹੋਰ।
ਸੂਟ ਹੁਣ ਇਹ ਸੂਟ ਲੈਣੇ ਸੀ ਭੈਣੇ ਨੇ, ਲੈ ਕੀ
ਲੈ। ਥੋੜੇ ਸੀ ਮੇਰੇ ਕੋਲ ਗਾਲ ਸੀ ਝੂਟਾ।
ਹੋਰ।
ਮੈਂ ਕਿਹਾ ਊਂ ਵਧੀਆ ਲੱਗਦਾ ਆਹ ਕਰ ਬੂਟਾ ਹੋ ਗਿਆ।
ਟਮਾਟਾ।
ਡੈਡੀ ਆਇਆ ਨਹੀਂ ਅਜੇ?
ਆਇਆ ਨਹੀਂ ਹਜੇ ਤਾਂ।
ਅਮਰੂਦ ਬਹੁਤ ਸੋਹਣੇ ਹੈਗੇ। ਅਮਰੂਦ ਲੱਗੇ ਹੋਏ, ਕਿੰਨੇ ਕੁ ਲੱਗੇ ਹੋਏ?
ਅਮਰੂਦ ਹੈਗੇ ਆ ਤੇਰੇ ਖਾਣ ਜੋਗੇ।
ਮੇਰੇ ਖਾਣ ਜੋਗੇ ਹੈਗੇ।
ਤੇਰੇ ਖਾਣ ਜੋਗੇ ਰੱਖੇ।
ਹੂੰ।
ਹਾਂ, ਮੂੰਹ ਤਾਂ ਭੁੱਖਿਆ ਪਿਆ ਹੁਣ।
ਚੱਲ ਪਹਿਲਾਂ ਪੀਜ਼ਾ ਖਾ ਲਓ ਹੁਣ।
ਕੀ ਲਿਆਂਦਾ?
ਪੀਜ਼ਾ।
ਓਹੋ।
ਇਹ ਕਿਹਾ ਮੈਂ ਕੁਛ ਖਾਣਾ, ਮੈਂ ਕਿਹਾ ਲੈ ਲਾ।
ਹਾਂ, ਮੈਂ ਚੱਲ ਫਿਰ ਖੋ, ਮੈਂ ਕਿਹਾ ਡੈਡੀ ਖਾਂਦਾ ਖੁਸ਼ ਹੋ ਕੇ ਪੀਜ਼ਾ।
ਆ ਡੈਡੀ ਖੁਸ਼ ਹੋ ਗਏ ਖਾਂਦਾ, ਮੈਂ ਕਿਹਾ ਚੱਲ ਲੈ ਲਾ।
ਕਿਉਂ ਹੁੰਦਾ ਇਹ ਤੋੜਨ ਨਹੀਂ ਦਿੰਦੀ ਕਿਸੇ ਨੂੰ ਅਮਰੂਦ।
ਇਹ ਮਾਂ।
ਹਾਂ, ਮੇਰੀ ਕੁੜੀ ਨੇ ਕੁੜੀ ਨੂੰ ਰੱਖਿਆ ਅੱਜ ਭਾਈ ਤੋੜਨ ਲੱਗਿਆ ਸਬਜ਼ੀ ਵਾਲਾ।
ਹਾਂ,
ਹਾਂ ਜੀ, ਇਹ ਕਹਿੰਦੀ ਮੇਰੇ ਆਪਦੀ ਕੁੜੀ ਨੂੰ ਦੇਣੇ ਆ।
ਕੀ ਕਹਿੰਦੀ? ਅੱਜ ਆਪਣੀ ਕੁੜੀ ਨੇ ਆਉਣਾ ਹੈ।
ਹੋਰ ਇੱਕ ਅੱਧਾ ਖਾ ਲਾ ਪੀਸ।
ਹੂੰ ਹੂੰ ਹੂੰ
ਓ ਖਾ ਲਾ,
ਹੂੰ ਮੇਰਾ ਜੀ ਨਹੀਂ ਕਰਦਾ ਮੇਰਾ ਤਾਂ ਇਹਨਾਂ ਨੂੰ, ਪਤਾ ਨਹੀਂ ਕਾਹਤੋਂ।
ਇੱਕ ਲੈ ਲੈ ਚੱਕ,
ਮੈਂ ਤਾਂ ਬਾਹਰ ਹੀ ਨੱਸਣਾ ਹੀ ਮੁੜ ਗਈ ਸੀ ਉੱਥੇ ਹੀ।
ਉਹਨਾਂ ਨੂੰ ਬਿਮਾਰ ਹੋ ਜੂ।
ਇੱਕ ਖਾ ਲਾ।
ਬਾਹਲਾ ਛੋਟਾ ਦੇ ਫਿਰ ਛੋਟਾ, ਉਹਦੇ ਛੋਟਾ।
ਛੋਟਾ ਹੁਣ ਕਿੱਥੋਂ ਦਈਏ?
ਹਾਂ ਹਾਂ।
ਨਾ ਫੜ, ਡੈਡੀ ਨੇ ਛੱਡਣਾ ਨਹੀਂ, ਤੂੰ ਖਾਂਦੀ ਨਹੀਂ।
ਹੂੰ ਹੂੰ।
ਮਰਜ਼ੀ ਨਾਲ ਜੋੜੀ
ਕੱਲ ਨੂੰ ਆਪਾਂ ਨੇ ਕਹਿੰਦੇ ਗਜਰੇਲਾ ਕੱਢਣਾ, ਗਾਜਰ ਪਾਰਕ।
ਨਾ ਰਹਿ ਦੋ ਜਾਂ ਤੂੰ ਤੂੰ ਆ ਤੈਨੂੰ ਖਾਣ ਵੀ ਸਾਡੇ ਵਿਆਹ ਹੋਇਆ, ਅਸੀਂ ਖਾ ਲਈਏ, ਜਾਗੋ 'ਚ ਨੱਚ ਲਈਏ।
ਹੂੰ
ਵਿਆਹ ਦਾ ਵਿਆਹ ਆਖਦੇ ਵੀ ਅੱਡੀ ਲੱਗਦੀ।
ਐਡੀ ਦੂਰੋਂ ਭੈਣ ਆਈ ਆ, ਭੈਣ ਦਾ ਨਹੀਂ ਫਿਕਰ ਵਿਆਹ ਦਾ।
ਹਾਂ, ਇਹਨੂੰ ਐਂ ਵੀ ਇੱਕ ਦਿਨ ਮੈਂ ਨੇ ਆਪ ਚੂਕਦੀ ਹੁੰਦੀ, ਆ ਜਾ ਆ ਜਾ ਆ ਜਾ।
ਇਹ ਫੇਸ਼ੀਅਲ ਕਰਾ ਲਿਆ?
ਹਾਂ ਲਾ।
ਹਾਂ
ਕੱਲ ਨੂੰ ਆ ਜੀ।
ਆਊਗੀ, ਇਹਦਾ ਦ- ਭਾਲਦੀ ਐ ਫਿਰਨਾ ਤੁਰਨਾ ਤਾਂ, ਫਿਰਨਾ ਤੁਰਨਾ
ਹਾਂ, ਕੱਲ ਨੂੰ ਘਰੇ ਹੀ ਆ।
ਫਿਰਨਾ ਤੁਰਨਾ ਤਾਂ ਰੱਬ ਦਾ ਵੇ।
ਤੈਨੂੰ ਵੀ ਰੱਬ ਦੇਵੇ, ਦੋਨਾਂ ਨੂੰ ਹੀ ਦੇਵੇ ਰੱਬ।
ਹੂੰ ਦਿਲ ਹੂੰ।
ਫਿਰਨਾ ਤੁਰਨਾ ਤੈਨੂੰ ਗੱਡੀ 'ਚ ਫਿਰਨਾ ਤੁਰਨਾ ਦੇਵੇ।
ਅੱਜ ਤਾਂ ਫਿਰ ਤੁਸੀਂ ਡੇਢ ਦੋ ਘੰਟੇ ਚੰਗੀਆਂ ਚੁਗਲੀਆਂ ਕੀਤੀਆਂ ਹਨਾ, ਨਣਦ ਭਰਜਾਈ ਉਹ ਮੰਮੀ ਇੱਕੋ ਜੀ।
ਆ ਸੱਪਾ ਹੀ ਮੇਰੀ ਗੁੱਤ ਪਟਾ ਲਈ ਸੀ ਹੋਰ ਨਹੀਂ।
ਹਾਂ
ਕਿਉਂ?
ਹੂੰ
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੇਰੇ ਫੋਨ ਹੀ ਨਹੀਂ ਲਾਇਆ।
ਹਾਂ ਹਾਂ ਹਾਂ
ਲੈ ਮੈਂ ਕਿਹਨੂੰ, ਮੈਨੂੰ ਦੱਸ ਸੱਚ, ਕਿਹਨੂੰ ਲਾਇਆ ਫੋਨ?
ਇਹਨੂੰ ਪੀਜੇ ਲਿਆ ਲਿਆ ਖਵਾਉਂਦਾ, ਸਾਨੂੰ ਨੀ ਰੋਟੀਆਂ।
ਲੈ ਤੇਰਾ ਸੱਚ ਜਨਮ ਦਿਨ ਸੀ ਇਹਦਾ, ਕੱਲ ਇਹਨੇ ਪਾਰਟੀ ਕਰਨੀ ਆ।
ਹਾਂ, ਤੂੰ ਆ ਗਿਆ। ਮੈਨੂੰ ਇੰ- ਇੰਦਰ ਜੀ ਨੇ ਪੀਜ਼ਾ ਖਾ ਤੇ ਖਾਣੇ ਤੇ ਇੱਥੋਂ ਸੀਗਾ।
ਕੱਲ ਨੂੰ ਇਹ ਤੋਂ ਖਾਵਾਂਗੇ ਆਪਾਂ ਬਰਥਡੇ ਕਰਨ ਤੋਂ।
ਹੈਂ?
ਪੀਜੇ ਦੇ ਨਾਂ ਨੂੰ ਰੇਂਜ ਹੀ ਭੱਜ ਗਈ ਉਹਦੀ।
ਹੁਣ ਮੈਨੂੰ ਪਤਾ ਹੀ ਨਹੀਂ ਜਿਹਨੇ ਜਨਮ ਦਿੱਤਾ, ਮੈਨੂੰ ਜਮਾ ਨਹੀਂ ਪਤਾ ਵੀ ਕੱਲ੍ਹ ਦਾ ਸੀ।
ਲੈ ਮੰਮੀ ਕਹਿੰਦੀ ਮੈਨੂੰ ਤੇਰੇ ਜਨਮ ਦਿਨ ਦਾ ਹੀ ਨਹੀਂ ਪਤਾ ਵੀ ਕੱਲ ਸੀ।
ਹੂੰ।
ਮੈਨੂੰ ਤਾਂ ਆਸਾ ਨਹੀਂ, ਮੈਨੂੰ ਨਹੀਂ ਪਤਾ ਵੀ ਕੱਲ੍ਹ ਸੀ।
ਮੰਮੀ ਕਹਿੰਦੀ ਮੈਨੂੰ ਤੇਰੇ ਜਨਮ ਦਿਨ ਦਾ ਹੀ ਨਹੀਂ ਪਤਾ ਵੀ ਕੱਲ ਸੀਗਾ।
ਮੈਂ ਤਾਂ ਕਹਿੰਦੀ ਮਾਘ ਦਾ ਸੀਗਾ, ਪੰਜ ਮਾਘ ਦਾ ਸੀ।
ਮਾਂ ਵੀ ਚੜ ਗਿਆ ਫਿਰ। ਉਹ ਪਾਰਟੀ ਲੈਣੀ ਆ ਤੂੰ ਕੱਲ ਨੂੰ ਆਈ ਤੂੰ। ਹੁਣ ਇਹਨੂੰ ਨਾ ਮੇਰੇ ਪਿੱਛੇ ਪਾ ਦੇ ਸੂਟਾਂ ਨੂੰ।
ਮੈਨੂੰ ਕੱਲ ਤੇ ਵਿਆਹ ਹੈ ਦਿਓਰ ਦਾ।
ਪਾਰਟੀ ਕੀ ਦੇਂਗੀ? ਫੇਰ ਸੂਟ ਮਿਲੂ।
ਉਹ ਤੇਰੇ ਦਾ ਪੁੱਤ ਚਾਚੇ
ਉਦੋਂ ਬਾਅਦ ਅਸੀਂ ਦੇਖ ਲਾ ਸੂਟ ਲੈਣਾ ਕਿ ਪਾਰਟੀ।
ਚਾਚੇ ਦਾ ਵਿੱਚ ਹੀ ਆਈਆਂ ਨਾਲ ਹੀ ਘਰ ਆਈ ਆ ਉਹਨਾਂ ਦਾ ਹੈਪੀ ਦਾ ਸਾਹਮਣੇ
ਹੈਂ?
ਭਰਜਾਈ ਤੋਂ ਲੈ ਲਾਂਗੇ ਫਿਰ ਗਿਫਟ ਮੰਗ ਜੀ।
ਇਹ ਨਾਲ
ਚੰਗਾ ਠੀਕ ਆ।
ਆਹੋ।
ਪਾਰਟੀ ਲੈਣੀ ਆ ਕੱਲ ਨੂੰ ਤੋਂ।
ਪਾਰਟੀ ਤੂੰ ਸਾਨੂੰ ਦੇ ਦੀ, ਸੂਟ ਇੰਦਰਜੀਤ ਲੈ ਦੂਗਾ।
ਹੂੰ।
ਪਾਰਟੀ ਤੂੰ ਦੇ ਦੀ, ਸੂਟ ਇੰਦਰਜੀਤ ਲੈ ਦੂ।
ਲੈ ਇਹ ਤਾਂ ਵਿਹਲੇ ਚ ਹੀ ਸਾਰ ਨੂੰ ਫਿਰਦੀ ਆ, ਜਨਮ ਨਾ ਤਾਂ ਤੇਰਾ ਸੀ।
ਵੱਡੇ ਆ, ਵੱਡੀਆਂ ਵੱਡੀ।
ਫਿਰ ਮੈਂ ਸਾਰਿਆਂ ਨਾਲੋਂ ਛੋਟਾ, ਮੈਂ ਤਾਂ ਤੁਸੀਂ ਦੋ ਪਾਰਟੀ।
ਤੂੰ ਤਾਂ ਹੁਣ ਸਾਨੂੰ ਵੱਡਾ ਹੀ ਲੱਗਦਾ, ਕੋਈ ਨਾ ਵੱਡਾ ਹੀ ਆ ਸਾਡੇ ਭਾਣਾ ਤਾਂ।
ਹੂੰ।
ਤੂੰ ਹੀ ਕਰਨਾ ਹੁਣ, ਇੰਗਲੈਂਡ ਵਾਲਾ ਹੋ ਗਿਆ।
ਨਾ
ਪਹਿਲਾਂ ਤਾਂ ਤੁਹਾਨੂੰ ਨਿੱਕਾ ਮੰਗਦੇ ਨਹੀਂ ਸੀ, ਹੁਣ ਤਾਂ ਮੰਗਾਂਗੇ।
ਹੂੰ। ਜਿਹੜਾ ਹੁਣ ਤੁਰਿਆ ਜਾਂਦਾ ਤੁਰ ਜੇ ਉਹ ਸੁਰਗਾਂ 'ਚ ਹੀ ਜਾਂਦਾ ਸਮਝ ਲਓ।
ਹਾਂ,
ਜਿਹੜੇ ਹੁਣ ਇੱਥੇ ਪਏ ਨੇ ਚੂਕੀ ਜਾਣਾ ਵਿਚਾਰੇ ਨੇ, ਉਹ ਨਰਕ ਹੀ ਆ ਇੱਥੇ।
ਨਾਲੇ ਚੁੱਕੀ ਵੀ ਜਾਵੇ, ਨਾਲੇ ਵੀ ਹਸਪੀਟਲ ਉਹ ਡਰਨਾ ਹੀ ਮਰ ਜਾਂਦਾ ਕਿ ਮੈਨੂੰ ਕੁਛ ਹੋ ਜਾਊਗਾ।
ਅਗਲੇ ਗਿਆ ਵੀ ਮੇਰਾ ਵੀਰਵਾਰ ਨੂੰ ਆ।
ਹੂੰ।
ਅਗਲਾ ਕਹਿੰਦਾ ਮੈਨੂੰ ਹਸਪੀਟਲ, ਮੈਨੂੰ ਮੈਨੂੰ ਮੈਂ ਮੈਂ ਘਰੇ ਜਾਣਾ ਹੀ ਨਹੀਂ।
ਵੀਰਵਾਰ ਨੂੰ।
ਸਹੀ ਗੱਲ ਆ।
ਆਏਂ ਹੋ ਜਾਂਦਾ ਬੰਦਾ, ਡਰ ਦੇ ਨਾਲ ਹੀ ਮਰ ਜਾਂਦਾ।
ਉਹ ਬਾਕੀ ਜਾਣਾ ਤਾਂ ਸਾਰਿਆਂ ਨੇ ਇੱਥੋਂ ਇੱਕ ਦਿਨ, ਰਹਿਣਾ ਤਾਂ ਕਿਸੇ ਨੇ ਨਹੀਂ।
ਹਾਂ।
ਜੇ ਬਾਈ ਦੇ ਵਿਆਹ ਦਾ ਕਿਹਨੂੰ ਕਿਹਨੂੰ ਚਾਅ ਕਰੀ ਤਾੜੀ ਜੀ ਮਾਰ ਦਿਓ।
ਗਾਣਾ ਗਾਉਣੇ ਆ ਬਾਈ ਦੇ ਵਿਆਹ ਤੇ, ਉਹ ਥੋੜੇ ਟਾਈਮ 'ਚ ਆਪਣਾ ਰਿਲੀਜ਼ ਵੀ ਹੋਊਗਾ, ਪਹਿਲਾਂ ਹੀ ਸੁਣਾ ਦਿੰਦੇ ਆ।
ਹਾਏ ਲੱਗੀ ਵੇਲੇ ਸੋਚਿਆ ਸੀ ਕਦੋਂ ਨਾ ਖਰੋ, ਤੂੰ ਆਖਦੀ ਹੁੰਦੀ ਸੀ ਮੈਨੂੰ ਸਗੋਂ ਨਾ ਖਰੋ। ਸੋਹਣੀ ਨਿਭਦੀ ਰਹੀ ਆ ਬਾਕੀ ਸੋਹਣੀਏ, ਤਾਂ ਹੀ ਤਾਂ ਕੰਮ ਆ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਜੱਟ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਮੁੰਡੇ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਸੋਹਣੀ ਲੱਗਦੀ ਆ ਦੇਖ ਕਿੰਨੀ ਮਹਿੰਦੀ ਮੇਰੇ ਨਾਮ ਦੇ ਫਰੇਮ ਦੀ ਬਿੱਲੋ। ਹਾਏ ਨੀ ਤੇਰੇ ਬਿਨਾਂ ਦੱਸ ਕਾਦੀ ਜ਼ਿੰਦਗੀ ਨੀ ਤੇਰੇ ਤਰਸੇਮ ਦੀ ਬਿੱਲੋ। ਗੱਲ ਛੱਲਿਆਂ ਤੋਂ ਪਹੁੰਚ ਗਈ ਆ ਮੁੰਦੀਆਂ ਤੈਂ ਸੋਹਣੀਏ ਨੀ, ਦੋ ਹੋ ਚੱਲੇ ਆਪਾਂ ਕੱਲਿਆਂ ਤੋਂ ਸੋਹਣੀਏ। ਕੀ ਜੱਗ ਦੀਆਂ ਦੌਲਤਾਂ ਤੋਂ ਲੈਣਾ ਨੀ ਤੇਰੇ ਨਾਲ ਭਾ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਜੱਟ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਕਰਜ਼ੇ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਂ ਤਾੜੀਆਂ ਲਾਓ ਓਏ, ਤਾੜੀਆਂ। ਤੇ ਜੇਲ ਫੈਂਡਿਆ ਕੁੜੀ ਪਿੱਛੇ ਲੜਦੇ ਨੀ ਯਾਰੀ ਲਈ ਸਟੈਂਡਿਆ। ਹੋ ਰੰਨਾਂ ਗੋਰੀਆਂ ਦੀ ਗੱਲਾਂ 'ਚ ਤਾਂ ਕਦੇ ਨਹੀਂ ਆਉਂਦੇ, ਯਾਰਾਂ ਦਾ ਕਿਹਾ ਤਾਂ ਕਦੇ ਵੀ ਨਹੀਂ ਮੋੜੀਦਾ। ਹੋ ਵੈਰ ਪਾ ਲਵੇ ਉਹ ਜਾਂ ਕੋਈ ਪਿਆਰ ਪਾ ਲਵੇ, ਰੱਬ ਦੀ ਸਹੁੰ ਆਪਾਂ ਦੁੱਗਣਾ ਹੀ ਮੋੜੀਦਾ। ਹੋ ਵੈਰ ਪਾ ਲਵੇ ਉਹ ਜਾਂ ਕੋਈ ਪਿਆਰ ਪਾ ਲਵੇ, ਰੱਬ ਦੀ ਸਹੁੰ ਆਪਾਂ ਦੁੱਗਣਾ ਹੀ ਮੋੜੀਦਾ।
ਬਹੁਤ ਨਹੀਂ।
ਚਿੱਟਾ ਪੋਣਾ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਜਾਤ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਹਰਿਆ ਹਰਿਆ ਘਾਹ ਸਾਡੇ ਮਾਮੇ ਨੂੰ, ਗੋਡੇ ਗੋਡੇ ਚਾਅ ਸਾਡੇ ਮਾਮੇ ਨੂੰ, ਗੋਡੇ ਗੋਡੇ ਚਾਅ ਸਾਡੇ ਮਾਮੇ ਨੂੰ। ਆਰ ਗੋਰੀਏ ਨੀ ਪਾਰ ਗੋਰੀਏ, ਆਰ ਗੋਰੀਏ ਨੀ ਪਾਰ ਗੋਰੀਏ, ਆਰ ਗੋਰੀਏ ਨੀ ਪਾਰ ਗੋਰੀਏ, ਆਰ ਗੋਰੀਏ ਨੀ ਪਾਰ ਗੋਰੀਏ। ਮੁੰਡਾ ਦਿਲ ਦਾ ਬਣਾ ਲੈ ਹੱਕਦਾਰ ਗੋਰੀਏ, ਮੁੰਡਾ ਦਿਲ ਦਾ ਬਣਾ ਲੈ ਹੱਕਦਾਰ ਗੋਰੀਏ, ਮੁੰਡਾ ਦਿਲ ਦਾ ਬਣਾ ਲੈ ਹੱਕਦਾਰ ਗੋਰੀਏ। ਵੇ ਤੇਰੀ ਪੇਚਾਂ ਵਾਲੀ ਪੱਗ ਉੱਤੇ ਡੁੱਲ ਗਈ ਵੇ, ਤੇਰੇ ਪੇਚਾਂ ਵਾਲੀ ਪੱਗ ਉੱਤੇ ਡੁੱਲ ਗਈ ਵੇ, ਤੇਰੀ ਪੇਚਾਂ ਵਾਲੀ ਪੱਗ ਉੱਤੇ ਡੁੱਲ ਗਈ ਵੇ। ਇੱਕ ਮਿੰਟ ਜੀ ਜੀ ਸਾਡੇ ਵੀਰ ਜੀ ਸ਼ਮਿੰਦਰ ਵੀਰ ਜੀ, ਸਾਡੀ ਭੈਣ ਜੀ ਕਿੱਥੇ ਆ? ਹਾਂਜੀ ਭੈਣ ਜੀ ਆ ਜਾਓ, ਤੇ ਵੀਰ ਗੁਰਮੇਲ ਜੀ, ਸਾਰਾ ਪਰਿਵਾਰ ਹੀ ਆ ਜਾਓ ਜੀ। ਗੋਡੇ ਗੋਡੇ ਚਾਅ ਮੁੰਡੇ ਦੇ ਡੈਡੀ ਨੂੰ, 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 ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ। ਵੀਰ ਜੀ ਨੂੰ ਨੀ ਘੋੜਾ ਪਾਰ ਨੂੰ ਨੀ, ਘੋੜਾ ਆਰ ਨੂੰ ਨੀ, ਘੋੜਾ ਪਾਰ ਨੂੰ ਨੀ, ਸੁੰਨਾ ਛੱਡੀ ਨਾ ਸਿੰਘ ਸਰਦਾਰ ਨੂੰ ਨੀ, ਸੁੰਨਾ ਛੱਡੀ ਨਾ ਸਿੰਘ ਸਰਦਾਰ ਨੂੰ, ਸੁੰਨਾ ਛੱਡੀ ਨਾ ਸਿੰਘ ਸਰਦਾਰ ਨੂੰ ਨੀ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀਆਂ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ। ਭੰਗੜਾ ਤਾਂ ਸੱਜਣਾ ਦੇ ਨੱਚੇ ਮੁੰਡੇ ਦਾ ਡੈਡੀ, ਭੰਗੜਾ ਤਾਂ ਸੱਜਣਾ ਦੇ ਨੱਚੇ ਮੁੰਡੇ ਦਾ ਡੈਡੀ, ਭੰਗੜਾ ਤਾਂ ਸੱਜਣਾ ਨੱਚੇ ਮੁੰਡੇ ਦਾ ਡੈਡੀ। ਆਏ ਨੇ ਜੀ ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ। ਲਿਆਏ ਛਾਪਾਂ ਛੰਨੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ।
ਕੁੜੇ ਮਾੜਾ ਚੱਲਦਾ, ਗਿਫਟਾਂ ਚ ਮੰਗਦੀਆਂ ਸਾਥੋਂ ਘੜੀਆਂ।
ਸਾਰਾ ਕੁਝ ਪਿਲਾ ਦੂਗੀ।
ਸਹੀ ਗੱਲ ਆ।
ਨਹੀਂ ਦੀਦੀ, ਪਾਊਡਰ ਚੰਗਾ।
ਫੇਰ ਇਹ ਸਾਰਾ ਕੁਝ ਪਿਲਾ ਦਿੰਦੇ ਹਨ।
ਇੱਕ ਮਿੰਟ ਮੇਰੀ ਗੱਲ ਸੁਣੋ, ਪਾਊਡਰ ਚੰਗਾ ਨਹੀਂ ਹੈ ਨਾ ਪੀਣਾ।
ਮੈਂ ਪੀਂਦਾ ਹੀ ਨਹੀਂ ਪਾਊਡਰ ਪੂਡਰ।
ਨਾ ਮੈਂ ਤੇ ਮੈਂ ਰਸੋਈ ਜਾ ਕੇ ਡੱਬੇ ਦੇਖ ਲਏ ਤੇਰੇ।
ਨਾ, ਉਹ ਦੂਜੇ ਆ ਤਾਂ।
ਮੈਂ ਅੱਗੇ ਸੱਟ ਕੇ ਗਈ ਸੀ ਸਾਰੇ ਡੱਬੇ।
ਪ੍ਰੋਟੀਨ ਨਹੀਂ ਹੈਗਾ।
ਮੈਂ ਇਹ ਮਗਜ ਮਾਰਦਾ ਨਾ।
ਹੁਣ ਤਾਂ ਪਤਾ ਨਹੀਂ ਕੀ ਪੀਂਦਾ ਕੀ ਨਹੀਂ।
ਲੈ ਕੇ ਪੀਂਦਾ, ਲੈ ਕੇ ਦੰਦੇ ਹੋਏ ਨੇ।
ਏਦਾਂ ਬਸ ਬਦਾਮਾਂ ਬਦੂਮਾਂ ਦਾ ਪਾ ਕੇ ਸਾਰਾ ਘੋਟਾ ਬਣਾ ਕੇ ਪੀਂਦਾ।
ਹਾਂ।
ਪਾਊਡਰ ਪੂਡਰ ਨਹੀਂ ਪੀਂਦਾ ਮੈਂ।
ਹਾਂ, ਪਾਊਡਰ ਪੀਣਾ ਵੀ ਹੈ ਨਹੀਂ, ਪਤਾ ਕਿੰਨਾ ਨੁਕਸਾਨ ਕਰਦਾ ਵਾ।
ਉਹ
ਸਾਰੇ ਕਹਿੰਦੇ ਜਿਹੜੀ ਜੰਮ ਪਾਊਡਰ ਅੰਦਰ ਜੰਮਦਾ ਵਾ।
ਹੂੰ
ਨਹੀਂ, ਇਹ ਤਾਂ ਬਸ ਖਸ ਖਸ ਮਗਜ, ਇਹ ਜਿਹਾ ਕੁਛ, ਬਦਾਮ।
ਨਾ। ਅੱਗੇ ਇਹਦੇ ਕੱਬ ਜੀ, ਅੱਗੇ ਇਹਦੇ ਬਲਗਮ ਐ ਜੰਮ ਗਈ ਸੀਗੀ।
ਹੂੰ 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 ਸਾਈਡ ਇਫੈਕਟਸ ਹੁੰਦੇ ਆ।
ਪਾਊਡਰ, ਹਾਂ, ਅੱਗੇ ਪਾਊਡਰ ਪੀਂਦਾ ਸੀ ਇਹ, ਮਗਜ ਮਾਰੀ ਜਾਂਦਾ।
ਹੂੰ।